ਹਾਂਜੀ ਹਾਂਜੀ, ਮੈਂ ਉੱਥੇ ਡਿਊਟੀ ਕਰਦੀ ਹਾਂ। ਪਰ ਗੱਲ ਤਾਂ ਦੱਸੋ ਕੀ ਹੋਈ ਆ, ਤੁਸੀਂ ਕਿਵੇਂ ਆਏ ਹੋ ਇੱਥੇ?
ਤੁਸੀਂ ਕੀਰਤ ਨਾਂ ਦੇ ਮੁੰਡੇ ਨੂੰ ਜਾਣਦੇ ਹੋ ਬਾਈ?
ਹਾਂਜੀ, ਜਾਣਦੇ ਆ।
ਇਹ ਉਸੇ ਦੀ ਗੱਲ ਕਰਦਾ ਮੁੰਡੇ ਦੀ ਇਹ?
ਹਾਂਜੀ ਹਾਂਜੀ ਡੈਡੀ, ਕੀਰਤ ਦੀ ਗੱਲ ਕਰੀ ਜਾਂਦੇ ਆ।
ਹਾਂ, ਅੱਛਾ ਅੱਛਾ, ਹਾਂ, ਰਿਸ਼ਤਾ ਹੋਣਾ ਬੇਟਾ ਆਪਣੀ ਲੜਕੀ ਦਾ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜਿਹੜਾ ਕੀਰਤ ਮੁੰਡਾ, ਉਹ ਪਹਿਲਾਂ ਵਿਆਹਿਆ ਹੋਇਆ ਸੀ। ਹਾਂਜੀ, ਭੈਣ ਵਿਆਹੀ ਹੋਈ ਸੀ ਮੇਰੀ ਉਹਨੂੰ।
ਇਹ ਕੀ ਕਹੀ ਜਾਂਦਾ ਪੁੱਤ ਤੂੰ?
ਮੰਮੀ, ਐਵੇਂ ਝੂਠ ਬੋਲੀ ਜਾਂਦਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਉਹਨੂੰ ਜਾਣਦੀ ਆ ਚੰਗੀ ਤਰ੍ਹਾਂ।
ਭੈਣੇ, ਮੈਨੂੰ ਪਤਾ ਜੀ ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ। ਇੱਕ ਮਿੰਟ, ਮੈਂ ਤੁਹਾਨੂੰ ਫੋਟੋ ਦਿਖਾਉਣਾ। ਆਹ ਦੇਖੋ, ਆਹ ਮੇਰੀ ਭੈਣ ਆ ਤੇ ਆਹ ਕੀਰਤ ਆ।
ਉਹੀ ਆ ਪੁੱਤ ਇਹ ਮੁੰਡਾ?
ਇਹ ਸਲਾਮੀ ਵਾਲੀ ਫੋਟੋ ਆ ਮੇਰੀ ਭੈਣ ਨਾਲ ਕੀਰਤ ਦੀ।
ਮੁੰਡਾ ਤਾਂ ਉਹੀ ਆ ਡੈਡੀ।
ਫਿਰ ਬਈ ਹੁਣ।